ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਤੁਹਾਡੇ ਬਹੁਤ ਕੰਮ ਆਵੇਗੀ। ਸਾਡੇ ਕੰਮਾਂ ਕਾਰਾਂ ਦੀਆਂ, ਸਾਡੀ ਜ਼ਿੰਦਗੀ ਦੀਆਂ ਕਈ ਮੁਸ਼ਕਲਾਂ ਪਰੇਸ਼ਾਨੀਆਂ ਦੇ ਹੱਲ ਹੋ ਜਾਣਗੇ ਜੇਕਰ ਆਪਾਂ ਆਪਣੇ ਘਰੋਂ ਬਾਹਰ ਜਾਣ ਲੱਗਿਆਂ ਇਹ ਦੋ ਕੰਮ ਕਰਕੇ ਜਾਈਏ। ਤਾਂ ਇਹ ਦੋ ਕੰਮ ਕਿਹੜੇ ਨੇ, ਇਹ ਆਪਾਂ ਵੀਡੀਓ ਦੇ ਵਿੱਚ ਗੱਲ ਕਰਾਂਗੇ, ਇਸ ਕਰਕੇ ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਕ ਨਿੱਕੀ ਜਿਹੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਇਹ ਕਹਾਣੀ ਹੈ ਇੱਕ ਐਸੇ ਮਨੁੱਖ ਦੀ ਜੋ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਖੁਸ਼ ਸੀ। ਉਹਨੇ ਆਪਣੀ ਜਾਣਕਾਰੀ, ਆਪਣੀ ਹੈਸੀਅਤ ਦੇ ਮੁਤਾਬਕ, ਆਪਣੀ ਮਨ ਮਰਜ਼ੀ ਦੇ ਨਾਲ ਆਪਣਾ ਇੱਕ ਨਵਾਂ ਕੰਮ ਧੰਦਾ ਕਾਰੋਬਾਰ ਸ਼ੁਰੂ ਕੀਤਾ। ਉਹਦੇ ਵਿੱਚ ਰੱਜ ਕੇ ਮਿਹਨਤ ਕੀਤੀ ਤੇ ਉਹਦੀ ਮਿਹਨਤ ਦਾ ਫਲ ਵੀ ਪਰਮਪਿਤਾ ਪਰਮਾਤਮਾ ਜੀ ਨੇ ਉਹਨੂੰ ਦਿੱਤਾ। ਭਾਵ ਕਿ ਉਹਦੇ ਕੰਮ ਧੰਦੇ ਕਾਰੋਬਾਰ ਦੇ ਵਿੱਚ ਉਹਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਮਿਲੀ। ਪਰ ਜਿਵੇਂ ਜਿਵੇਂ ਉਹਦਾ ਕੰਮ ਧੰਦਾ ਕਾਰੋਬਾਰ ਵੱਧਦਾ ਗਿਆ, ਉਹਦੇ ਮਨ ਦੇ ਬੋਝ ਵਧਣ ਲੱਗੇ, ਉਹਨੂੰ ਕੰਮ ਧੰਦੇ ਦੀ ਚਿੰਤਾ ਹੋਣ ਲੱਗੀ, ਉਹਦੇ ਮਨ ਦਾ ਕਾਹਲਾਪਣ ਵਧਣਾ ਸ਼ੁਰੂ ਹੋ ਗਿਆ। ਉਹ ਚਾਹੁੰਦਾ ਸੀ ਕਿ ਮੇਰੇ ਸਾਰੇ ਕੰਮ ਜਲਦੀ ਜਲਦੀ ਨਾਲ ਹੋ ਜਾਣ। ਇਸ ਕਰਕੇ ਨਾ ਹਰ ਵੇਲੇ ਉਹ ਅੱਕਿਆ ਅੱਕਿਆ ਰਹਿਣ ਲੱਗਾ। ਮਨ ਦੇ ਵਿੱਚ ਹਰ ਵੇਲੇ ਗੁੱਸਾ ਭਰਿਆ ਰਹਿੰਦਾ। ਉਹਨੂੰ ਲੱਗਦਾ ਸੀ ਕਿ ਸ਼ਾਇਦ ਮੈਂ ਗੁੱਸੇ ਦੇ ਨਾਲ ਕੰਮ ਛੇਤੀ ਕਰਵਾ ਲਵਾਂਗਾ। ਕਹਿੰਦੇ ਨਤੀਜਾ ਇਹ ਨਿਕਲਿਆ ਕਿ ਉਹਦੇ ਇਹ ਕਾਹਲੇਪਣ ਗੁੱਸੇ ਕਰਕੇ ਉਹ ਜਿੱਥੇ ਵੀ ਜਾਂਦਾ ਉਹਦਾ ਕਿਸੇ ਨਾ ਕਿਸੇ ਦੇ ਨਾਲ ਲੜਾਈ ਝਗੜਾ ਹੋ ਜਾਂਦਾ। ਘਰੋਂ ਕੰਮ ਸਵਾਰਨ ਦੇ ਲਈ ਨਿਕਲਦਾ, ਪਰ ਕੰਮ ਸਵਾਰਨ ਦੀ ਜਗ੍ਹਾ ਤੇ ਹੋਰ ਵਿਗਾੜ ਕੇ ਆ ਜਾਂਦਾ। ਨਤੀਜੇ ਵਜੋਂ ਉਹਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਦਿਨੋਂ ਦਿਨ ਵੱਧ ਰਹੀਆਂ ਸਨ। ਉਹਨੂੰ ਹੌਲੀ ਹੌਲੀ ਕਾਰੋਬਾਰ ਦੇ ਵਿੱਚ ਘਾਟਾ ਪੈਣਾ ਸ਼ੁਰੂ ਹੋ ਗਿਆ। ਉਹ ਘਾਟੇ ਨੂੰ ਪੂਰਾ ਕਰਨ ਦੇ ਲਈ ਉਹਨੇ ਕੁਝ ਕਰਜ਼ਾ ਚੁੱਕਿਆ। ਹੁਣ ਕਹਿੰਦੇ ਇੱਕ ਤਾਂ ਕਾਰੋਬਾਰ ਦੇ ਵਿੱਚ ਘਾਟਾ, ਉੱਪਰੋਂ ਕਰਜ਼ੇ ਦਾ ਬੋਝ, ਤੇ ਤੀਸਰਾ ਉਹਦੇ ਰਿਸ਼ਤਿਆਂ ਦੇ ਵਿੱਚ ਵੀ ਮਨਮੁਟਾਵ ਚੱਲ ਰਿਹਾ ਸੀ, ਕਿਉਂਕਿ ਜਦੋਂ ਆਪਣੇ ਕੰਮ ਤੋਂ ਅੱਕਿਆ ਥੱਕਿਆ ਘਰ ਜਾਂਦਾ ਤਾਂ ਘਰ ਜਾ ਕੇ ਕਿਸੇ ਦੇ ਨਾਲ ਸਹੀ ਤਰੀਕੇ ਦੇ ਨਾਲ ਗੱਲ ਨਾ ਕਰਦਾ। ਘਰ ਵਾਲੇ ਚਾਹੁੰਦੇ ਸੀ ਕਿ ਸਾਡੇ ਕੋਲ ਵੀ ਬੈਠੇ, ਪਰ ਉਹ ਆਪਣੇ ਕੰਮਾਂ ਕਾਰਾਂ ਦੇ ਬੋਝ ਕਰਕੇ ਆਪਣੇ ਘਰ ਪਰਿਵਾਰ ਦੇ ਜੀਆਂ ਨੂੰ ਸਮਾਂ ਹੀ ਨਹੀਂ ਸੀ ਦੇ ਪਾਉਂਦਾ। ਉਹਨਾਂ ਦੀਆਂ ਸਮੱਸਿਆਵਾਂ ਨੂੰ ਸੁਣ ਕੇ ਹੋਰ ਅੱਕ ਜਾਂਦਾ।
ਭਾਵ ਕਿ ਘਰ ਬਾਰ, ਕਾਰੋਬਾਰ, ਜਿੱਥੇ ਵੀ ਜਾਂਦਾ ਨਾ, ਉਹਦਾ ਕਿਸੇ ਨਾ ਕਿਸੇ ਦੇ ਨਾਲ ਲੜਾਈ ਝਗੜਾ ਹੋ ਰਿਹਾ ਸੀ। ਦਿਨੋਂ ਦਿਨ ਉਹਨੂੰ ਇੰਜ ਲੱਗ ਰਿਹਾ ਸੀ ਵੀ ਜਿਵੇਂ ਮੇਰੀ ਇੱਜ਼ਤ ਘਟ ਰਹੀ ਆ ਅਤੇ ਮੇਰੀ ਜ਼ਿੰਦਗੀ ਦੀਆਂ ਮੁਸ਼ਕਲਾਂ, ਪਰੇਸ਼ਾਨੀਆਂ ਵੱਧ ਰਹੀਆਂ ਨੇ। ਇੱਕ ਦਿਨ ਕਹਿੰਦੇ ਚੰਗੀ ਕਿਸਮਤ ਦੇ ਨਾਲ ਉਹ ਕਿਸੇ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਕੋਲ ਗਿਆ। ਜਾ ਕੇ ਉਹਨੇ ਆਪਣੀ ਜ਼ਿੰਦਗੀ ਦੀ ਇੱਕ ਇੱਕ ਗੱਲ ਦੱਸੀ ਕਿ ਬਾਬਾ ਜੀ, ਪਹਿਲਾਂ ਤਾਂ ਸਭ ਕੁਝ ਮੇਰੀ ਜ਼ਿੰਦਗੀ ਦੇ ਵਿੱਚ ਠੀਕ ਚੱਲ ਰਿਹਾ ਸੀ, ਪਰ ਅਚਾਨਕ ਹੀ ਮੇਰੇ ਨਾਲ ਸਭ ਕੁਝ ਮਾੜਾ ਹੋਣ ਲੱਗ ਪਿਆ ਹੈ। ਮੇਰੇ ਹਰ ਕੰਮ ਦੇ ਵਿੱਚ ਰੁਕਾਵਟ ਆ, ਹਰ ਕੰਮ ਦੇ ਵਿੱਚ ਹੀ ਮੈਨੂੰ ਘਾਟਾ ਪੈ ਰਿਹਾ ਹੈ। ਮੈਂ ਹਿੰਮਤ ਕਰਕੇ ਫਿਰ ਤੋਂ ਨਵੇਂ ਸਿਰਿਓਂ ਕੰਮ ਕਰਨ ਦੀ ਕੋਸ਼ਿਸ਼ ਕਰਦਾ ਹਾਂ, ਪਰ ਹੁਣ ਤਾਂ ਹਾਲਾਤ ਇੱਦਾਂ ਦੇ ਨੇ ਕਿ ਮੇਰੇ ਨਾਲ ਕੋਈ ਕੰਮ ਕਰਕੇ ਰਾਜੀ ਹੀ ਨਹੀਂ ਆ। ਤਾਂ ਮਹਾਂਪੁਰਖਾਂ ਨੇ ਕਿਹਾ ਵੀ ਤੈਨੂੰ ਕੀ ਲੱਗਦਾ ਹੈ, ਤੇਰੇ ਨਾਲ ਇਹ ਸਭ ਕੁਝ ਕਿਉਂ ਹੋ ਰਿਹਾ ਹੈ? ਤਾਂ ਉਹ ਮਨੁੱਖ ਨੇ ਕਿਹਾ ਵੀ ਬਾਬਾ ਜੀ, ਜਿੰਨੀ ਕੁ ਮੈਨੂੰ ਅਕਲ ਆ, ਮੱਤ ਆ, ਉਸ ਹਿਸਾਬ ਦੇ ਨਾਲ ਮੈਨੂੰ ਇੰਜ ਲੱਗਦਾ ਵੀ ਜਿਵੇਂ ਮੇਰੇ ਗੁੱਸੇ ਕਰਕੇ ਮੇਰੇ ਨਾਲ ਕੋਈ ਵੀ ਕੰਮ ਕਰਕੇ ਰਾਜੀ ਨਹੀਂ ਆ। ਮੇਰੇ ਤੋਂ ਆਪਣੇ ਇਹ ਗੁੱਸੇ ਤੇ ਕੰਟਰੋਲ ਨਹੀਂ ਹੁੰਦਾ, ਮੈਂ ਨਾ ਚਾਹੁੰਦੇ ਹੋਏ ਵੀ ਗੁੱਸਾ ਕਰ ਬੈਠਦਾ ਹਾਂ। ਤੇ ਕਹਿੰਦੇ ਮਹਾਂਪੁਰਖ ਜੀ ਮੁਸਕਰਾ ਪਏ। ਮਹਾਂਪੁਰਖ ਜੀ ਕਹਿਣ ਲੱਗੇ ਵੀ ਲੈ ਭਾਈ, ਤੈਨੂੰ ਤਾਂ ਤੇਰੇ ਰੋਗ ਦਾ ਪਤਾ ਹੈ, ਹੁਣ ਤੇਰਾ ਇਲਾਜ ਕਰਨਾ ਸੌਖਾ ਹੋ ਜਾਵੇਗਾ। ਉਹ ਕਹਿੰਦੇ ਮਨੁੱਖ ਕਹਿਣ ਲੱਗਾ, ਬਾਬਾ ਜੀ ਮੈਂ ਕੁਝ ਸਮਝਿਆ ਨਹੀਂ। ਤਾਂ ਮਹਾਂਪੁਰਖਾਂ ਨੇ ਕਿਹਾ, ਭਾਈ ਜਿਵੇਂ ਸਾਡੇ ਸਰੀਰ ਨੂੰ ਕੋਈ ਦੁੱਖ ਰੋਗ ਲੱਗਾ ਹੋਵੇ ਤਾਂ ਜੇਕਰ ਆਪਾਂ ਜਲਦੀ ਦੇ ਨਾਲ ਉਹ ਸੰਕੇਤਾਂ ਨੂੰ ਸਮਝ ਕੇ ਡਾਕਟਰ ਦੇ ਕੋਲ ਜਾ ਕੇ ਚੈੱਕਅਪ ਕਰਵਾ ਕੇ ਆਪਣਾ ਇਲਾਜ ਸ਼ੁਰੂ ਕਰਵਾ ਲਈਏ ਤਾਂ ਉਹ ਰੋਗ, ਉਹ ਬਿਮਾਰੀ ਜਲਦੀ ਠੀਕ ਹੋ ਜਾਂਦੀ ਆ। ਜਿਵੇਂ ਤਨ ਦੇ ਰੋਗਾਂ ਨੂੰ ਠੀਕ ਕਰਨ ਦੇ ਲਈ ਡਾਕਟਰ ਦੀ ਲੋੜ ਹੁੰਦੀ ਆ ਨਾ, ਉਸੇ ਤਰ੍ਹਾਂ ਮਨ ਦੇ ਰੋਗਾਂ ਨੂੰ ਠੀਕ ਕਰਨ ਦੇ ਲਈ ਵੀ ਸਾਨੂੰ ਡਾਕਟਰ ਦੇ ਕੋਲ ਜਾਣਾ ਪੈਂਦਾ ਹੈ। ਤੇ ਮਨ ਦੇ ਰੋਗ ਨੇ ਸਾਡੇ ਮਨ ਦਾ ਗੁੱਸਾ, ਈਰਖਾ, ਹੰਕਾਰ, ਨਫ਼ਰਤ, ਇਹ ਮਨ ਦੇ ਵਿਸ਼ੇ ਵਿਕਾਰ ਸਾਡੇ ਮਨ ਦੇ ਰੋਗ ਨੇ। ਇਹ ਸਾਡੇ ਮਨ ਦਾ ਕਲੇਸ਼ ਹੀ ਸਾਡਾ ਬਾਹਰੀ ਰੂਪ ਦੇ ਵਿੱਚ ਕਲੇਸ਼ ਕਰਵਾਉਂਦਾ ਹੈ। ਉਹ ਮਨੁੱਖ ਨੇ ਕਿਹਾ ਵੀ ਬਾਬਾ ਜੀ, ਫਿਰ ਇਹ ਮਨ ਦੇ ਰੋਗ ਠੀਕ ਕਿੰਜ ਹੋਣਗੇ? ਤਾਂ ਬਾਬਾ ਜੀ ਨੇ ਕਿਹਾ, ਮਨ ਦੇ ਰੋਗਾਂ ਨੂੰ ਠੀਕ ਕਰਦਾ ਹੈ ਗੁਰੂ ਦਾ ਗਿਆਨ ਅਤੇ ਧਿਆਨ। ਇਸ ਕਰਕੇ ਤੂੰ ਅੱਜ ਤੋਂ ਹੀ ਗੁਰੂ ਦੇ ਲੜ ਲੱਗ ਜਾ, ਗੁਰੂ ਦਾ ਗਿਆਨ ਅਤੇ ਧਿਆਨ ਕਰਨਾ ਸ਼ੁਰੂ ਕਰ ਦੇ, ਤੇਰੀ ਜ਼ਿੰਦਗੀ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਆਪਣੇ ਆਪ ਠੀਕ ਹੋ ਜਾਣਗੀਆਂ। ਬਾਬਾ ਜੀ ਨੇ ਕਿਹਾ, ਪੁੱਤਰ ਤੂੰ ਇੱਕ ਪੜ੍ਹਿਆ ਲਿਖਿਆ ਸੂਝਵਾਨ ਸਿਆਣਾ ਮਨੁੱਖ ਹੈ, ਸਿਰਫ ਗੁੱਸੇ ਨੇ ਹੀ ਤੇਰੀ ਮੱਤ ਤੇ ਪਰਦਾ ਪਾਇਆ ਹੈ। ਜੇ ਤੂੰ ਆਪਣੇ ਇਸ ਗੁੱਸੇ ਨੂੰ ਕੰਟਰੋਲ ਕਰ ਲਵੇਂ, ਤੇਰਾ ਮਨ ਸ਼ਾਂਤ ਰਹਿਣਾ ਸ਼ੁਰੂ ਹੋ ਜਾਵੇ, ਤਾਂ ਤੇਰੇ ਸਾਰੇ ਹੀ ਵਿਗੜੇ ਹੋਏ, ਅਟਕੇ ਹੋਏ ਕੰਮ ਫਿਰ ਤੋਂ ਬਣਨੇ ਸ਼ੁਰੂ ਹੋ ਜਾਣਗੇ। ਤਾਂ ਕਹਿੰਦੇ ਉਹ ਮਨੁੱਖ ਨੇ ਕਿਹਾ, ਬਾਬਾ ਜੀ ਮੈਨੂੰ ਇਸ ਗੁੱਸੇ ਨੂੰ ਕੰਟਰੋਲ ਕਰਨ ਦਾ ਹੱਲ ਦੱਸੋ। ਤਾਂ ਬਾਬਾ ਜੀ ਨੇ ਕਿਹਾ, ਪੁੱਤਰ ਤੈਨੂੰ ਦੱਸਿਆ ਤਾਂ ਹੈ, ਸਾਡੇ ਇਹ ਮਨ ਦੇ ਜਿਹੜੇ ਰੋਗ ਆ, ਮਨ ਦਾ ਗੁੱਸਾ, ਮਨ ਦਾ ਕਾਹਲਾਪਣ, ਇਹ ਸਭ ਕੁਝ ਦੂਰ ਹੋ ਜਾਵੇਗਾ ਜਦੋਂ ਇਸ ਮਨ ਦੇ ਵਿੱਚ ਅਸੀਂ ਗੁਰੂ ਦਾ ਗਿਆਨ ਅਤੇ ਧਿਆਨ ਭਰਾਂਗੇ। ਬਾਬਾ ਜੀ ਨੇ ਕਿਹਾ, ਪੁੱਤਰ ਰੋਜ਼ ਸਵੇਰੇ ਜਲਦੀ ਉੱਠਿਆ ਕਰ। ਪਹਿਲਾਂ ਤਾਂ ਅੰਮ੍ਰਿਤ ਵੇਲੇ ਉੱਠਣ ਦੇ ਨਾਲ ਹੀ ਸਾਡਾ ਮਨ ਤੰਦਰੁਸਤ ਨਰੋਆ ਹੋਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਅੰਮ੍ਰਿਤ ਵੇਲੇ ਦਾ ਜਿਹੜਾ ਵਾਤਾਵਰਨ ਹੈ ਇੱਕ ਪਵਿੱਤਰਤਾ ਦੇ ਨਾਲ, ਰੂਹਾਨੀਅਤ ਦੇ ਨਾਲ ਭਰਿਆ ਹੋਇਆ ਵਾਤਾਵਰਨ ਹੈ, ਕਿਉਂਕਿ ਇਸ ਵੇਲੇ ਰੱਬ ਦੇ ਰੰਗ ਦੇ ਵਿੱਚ ਰੰਗੀਆਂ ਹੋਈਆਂ ਰੂਹਾਂ ਉੱਠ ਕੇ ਉਹ ਰੱਬ ਨੂੰ ਯਾਦ ਕਰਦੀਆਂ ਨੇ, ਪਰਮ ਪਿਤਾ ਪਰਮਾਤਮਾ ਨੂੰ ਯਾਦ ਕਰਦੀਆਂ ਨੇ। ਇਸ ਕਰਕੇ ਇਹ ਵੇਲਾ ਹੀ ਬਹੁਤ ਪਾਵਰਫੁੱਲ ਆ। ਇਸ ਵੇਲੇ ਦੇ ਵਿੱਚ ਉੱਠਣ ਕਰਕੇ ਹੀ ਸਾਡਾ ਮਨ ਸ਼ਾਂਤ, ਖੁਸ਼ ਰਹਿਣਾ ਸ਼ੁਰੂ ਕਰ ਦਿੰਦਾ ਹੈ। ਅੰਮ੍ਰਿਤ ਵੇਲੇ ਉੱਠਣ ਦੀ ਆਦਤ ਪਾ ਅਤੇ ਉੱਠਦਿਆਂ ਸਾਰ ਸਭ ਤੋਂ ਪਹਿਲਾਂ ਉਹ ਪਰਮ ਪਿਤਾ ਪਰਮਾਤਮਾ ਦਾ ਨਾਮ ਜਪਣਾ ਜ਼ਰੂਰੀ ਕਰ ਲੈ, ਕਿਉਂਕਿ ਜਦੋਂ ਉੱਠਦਿਆਂ ਸਾਰ ਹੀ ਅਸੀਂ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਲੈਂਦੇ ਹਾਂ ਤਾਂ ਸਾਡਾ ਮਨ ਸ਼ਾਂਤ ਰਹਿੰਦਾ ਹੈ। ਫਿਰ ਅਸੀਂ ਔਖੇ ਤੋਂ ਔਖੇ ਹਾਲਾਤਾਂ ਦੇ ਨਾਲ ਵੀ ਨਜਿੱਠ ਲੈਂਦੇ ਹਾਂ, ਕਿਉਂਕਿ ਸਵੇਰੇ ਸਵੇਰ ਹੀ ਸਾਡੇ ਮਨ ਨੂੰ ਪਾਵਰ, ਊਰਜਾ, ਐਨਰਜੀ ਮਿਲ ਜਾਂਦੀ ਹੈ। ਸਾਡੇ ਮਨ ਦੀ ਅਸਲ ਖੁਰਾਕ ਹੀ ਉਹ ਪਰਮਪਿਤਾ ਪਰਮਾਤਮਾ ਦਾ ਨਾਮ ਆ। ਜਦੋਂ ਇਹਨੂੰ ਅਸਲ ਖੁਰਾਕ ਮਿਲਦੀ ਆ ਤਾਂ ਇਹ ਆਪਣੇ ਆਪ ਮਜ਼ਬੂਤ ਹੁੰਦਾ ਹੈ, ਸ਼ਾਂਤ ਰਹਿੰਦਾ ਹੈ। ਇਹ ਫਿਰ ਸਾਡੇ ਲਈ ਸਹੀ ਫੈਸਲੇ ਕਰਦਾ ਹੈ। ਇਸ ਲਈ ਸਵੇਰੇ ਉੱਠਦਿਆਂ ਸਾਰ ਹੀ ਇਹਨੂੰ ਪਰਮਪਿਤਾ ਪਰਮਾਤਮਾ ਦੇ ਨਾਮ ਦੇ ਨਾਲ ਜੋੜ ਲੈਣਾ ਹੈ। ਜਿੰਨਾ ਨਾਮ ਜਪਿਆ ਜਾਂਦਾ ਹੈ, ਨਾਮ ਜਪਣਾ ਹੈ। ਫਿਰ ਗੁਰਬਾਣੀ ਦਾ ਪਾਠ ਕਰਕੇ ਆਪਣੇ ਗੁਰੂ ਦਾ ਗਿਆਨ ਹਾਸਲ ਕਰਨਾ ਹੈ। ਗੁਰੂ ਸਾਹਿਬ ਜੀ ਨੇ ਗੁਰਬਾਣੀ ਦੇ ਰਾਹੀਂ ਸਾਨੂੰ ਜ਼ਿੰਦਗੀ ਜਿਉਣ ਦਾ ਢੰਗ ਹੀ ਤਾਂ ਦੱਸਿਆ ਹੈ, ਸਾਨੂੰ ਚੰਗੇ ਮਾੜੇ ਦਾ ਗਿਆਨ ਦਿੱਤਾ ਹੈ। ਤਾਂ ਰੋਜ਼ ਸਵੇਰੇ ਉੱਠ ਕੇ ਗੁਰਬਾਣੀ ਦਾ ਪਾਠ ਕਰਨਾ ਹੈ, ਸਮਝਣਾ ਹੈ ਕਿ ਗੁਰੂ ਸਾਹਿਬ ਜੀ ਨੇ ਕੀ ਸਮਝਾਇਆ ਹੈ, ਜੋ ਸਿੱਖਿਆਵਾਂ ਉਹਨਾਂ ਨੇ ਦਿੱਤੀਆਂ ਨੇ ਉਹਨਾਂ ਦੇ ਅਨੁਸਾਰ ਚੱਲਣ ਦੀ ਕੋਸ਼ਿਸ਼ ਕਰਨੀ ਆ। ਉਹਨਾਂ ਦੇ ਅਨੁਸਾਰ ਚੱਲਣ ਦੇ ਲਈ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ ਕਿ ਪਾਤਸ਼ਾਹ ਮੇਰੇ ਤੇ ਕਿਰਪਾ ਕਰੋ, ਮੈਨੂੰ ਆਪਣੇ ਹਿਸਾਬ ਦੇ ਨਾਲ ਚਲਾ ਲਓ। ਮੈਂ ਆਪਣੀ ਮੱਤ ਦੇ ਅਨੁਸਾਰ ਨਹੀਂ ਚੱਲਣਾ ਚਾਹੁੰਦਾ, ਮੈਂ ਤੁਹਾਡੀ ਮੱਤ ਦੇ ਅਨੁਸਾਰ ਚੱਲਣਾ ਚਾਹੁੰਦਾ ਹਾਂ। ਰੋਜ਼ ਆਪਣੇ ਗੁਰੂ ਸਾਹਿਬ ਜੀ ਨੂੰ ਯਾਦ ਕਰਨਾ ਹੈ, ਉਹਨਾਂ ਦਾ ਨਾਮ ਜਪਣਾ ਹੈ, ਉਹਨਾਂ ਦਾ ਗਿਆਨ ਹਾਸਲ ਕਰਨਾ ਹੈ ਅਤੇ ਹਰ ਕੰਮ ਦੇ ਉੱਤੇ ਜਾਣ ਤੋਂ ਪਹਿਲਾਂ ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ ਕਿ ਗੁਰੂ ਸਾਹਿਬ ਜੀ, ਜੋ ਕੰਮ ਤੁਹਾਨੂੰ ਚੰਗਾ ਲੱਗਦਾ ਹੈ ਨਾ, ਉਹ ਕੰਮ ਮੇਰੇ ਤੋਂ ਕਰਵਾ ਲੈਣਾ। ਜੋ ਤੁਹਾਡੇ ਮਨ ਨੂੰ ਕੰਮ ਨਹੀਂ ਭਾਉਂਦਾ ਉਹ ਕੰਮ ਮੇਰੇ ਤੋਂ ਕਦੇ ਨਾ ਕਰਾਉਣਾ। ਇਹ ਅਰਦਾਸ ਬੇਨਤੀ ਕਰਕੇ ਘਰੋਂ ਬਾਹਰ ਜਾਣਾ ਹੈ। ਜੋ ਵੀ ਮਨੁੱਖ ਜਿਸ ਵੀ ਧਰਮ ਦੇ ਵਿੱਚ ਹੈ, ਉਹ ਸਭ ਤੋਂ ਪਹਿਲਾਂ ਆਪਣੇ ਦਿਨ ਦੀ ਸ਼ੁਰੂਆਤ ਪਰਮਾਤਮਾ ਦੇ ਨਾਮ ਤੋਂ ਕਰੇ, ਕਿਉਂਕਿ ਸੰਗਤ ਜੀ ਉਹ ਪਰਮਪਿਤਾ ਪਰਮਾਤਮਾ ਇੱਕ ਹੈ, ਉਹਦੇ ਨਾਮ ਵੱਖ-ਵੱਖ ਹੋ ਸਕਦੇ ਆ। ਤਾਂ ਜੋ ਵੀ ਨਾਮ ਤੁਹਾਨੂੰ ਭਾਉਂਦਾ ਹੈ ਉਹ ਨਾਮ ਜਪਣਾ ਸ਼ੁਰੂ ਕਰੋ, ਆਪਣੇ ਗੁਰੂ ਦਾ ਗਿਆਨ ਹਾਸਲ ਕਰਨਾ ਸ਼ੁਰੂ ਕਰੋ। ਬਸ ਸੱਚ ਦੇ ਮਾਰਗ ਤੇ ਚੱਲਣਾ ਹੀ ਉਹ ਪਰਮਪਿਤਾ ਪਰਮਾਤਮਾ ਦਾ ਨਾਮ ਜਪਣਾ ਹੈ। ਤਾਂ ਸਵੇਰੇ ਸਵੇਰ ਉੱਠਦਿਆਂ ਸਾਰ ਹੀ ਪਹਿਲਾਂ ਗੁਰੂ ਦਾ ਗਿਆਨ ਧਿਆਨ ਹਾਸਲ ਕਰੋ। ਕੰਮ ਤੇ ਜਾਣ ਲੱਗਿਆਂ ਵੀ ਆਪਣੇ ਗੁਰੂ ਦੀ ਆਗਿਆ, ਗੁਰੂ ਦਾ ਆਸ਼ੀਰਵਾਦ ਲੈ ਕੇ ਜਾਣਾ ਹੈ। ਆਪਣੇ ਗੁਰੂ ਸਾਹਿਬ ਜੀ ਦੀ ਅੱਗੇ ਅਰਦਾਸ ਬੇਨਤੀ ਕਰਕੇ ਜਾਣਾ ਹੈ। ਫਿਰ ਦੇਖਣਾ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਜਿੱਥੇ ਵੀ ਜਾਵਾਂਗੇ ਨਾ, ਉੱਥੇ ਹੀ ਸਾਡੀ ਕਦਰ ਹੋਵੇਗੀ। ਮਹਾਂਪੁਰਖ ਜੀ ਕਹਿੰਦੇ ਜਦੋਂ ਅਸੀਂ ਗੁਰੂ ਦੇ ਲੜ ਲੱਗਦੇ ਹਾਂ, ਗੁਰੂ ਦੇ ਉੱਤੇ ਭਰੋਸਾ ਰੱਖ ਕੇ ਚੱਲਦੇ ਹਾਂ ਨਾ, ਫਿਰ ਸਾਡੇ ਪਹੁੰਚਣ ਤੋਂ ਪਹਿਲਾਂ ਹੀ ਗੁਰੂ ਸਾਹਿਬ ਜੀ ਉੱਥੇ ਪਹੁੰਚ ਜਾਂਦੇ ਆ। ਕਈ ਭੈਣ ਭਰਾ ਕਹਿ ਦਿੰਦੇ ਵੀ ਰੱਬ ਸਾਡੀ ਸੁਣਦਾ ਨਹੀਂ ਆ। ਰੱਬ ਸਭ ਦੀ ਸੁਣਦਾ ਹੈ ਜੇ ਅਸੀਂ ਸੁਣਾਉਣਾ ਚਾਹੀਏ। ਜਿਨ੍ਹਾਂ ਨੂੰ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਉੱਤੇ ਪੂਰਾ ਭਰੋਸਾ ਹੈ, ਭਰੋਸੇ ਵਾਲਿਆਂ ਦੀ ਲਾਜ ਸਤਿਗੁਰ ਸੱਚੇ ਪਾਤਸ਼ਾਹ ਹਰ ਥਾਂ ਤੇ ਰੱਖਦੇ ਆ। ਤਾਂ ਜੇਕਰ ਗੁਰੂ ਦੇ ਲੜ ਲੱਗੇ ਹੋ ਜਾਂ ਲੱਗਣਾ ਹੈ ਤਾਂ ਸਭ ਤੋਂ ਪਹਿਲਾਂ ਉਹ ਪਰਮਪਿਤਾ ਪਰਮਾਤਮਾ ਦੀ ਹੋਂਦ ਨੂੰ ਮਹਿਸੂਸ ਕਰੋ ਕਿ ਇੱਕ ਸ਼ਕਤੀ, ਇੱਕ ਪਾਵਰ ਸਾਡੇ ਉੱਤੇ ਕੰਮ ਕਰ ਰਹੀ ਆ, ਉਸੇ ਸ਼ਕਤੀ ਦੇ ਅਨੁਸਾਰ ਅਸੀਂ ਚੱਲ ਰਹੇ ਆ। ਸਭ ਕੁਝ ਉਹਦੇ ਹੱਥ ਵੱਸ ਆ। ਉਹ ਪਰਮਪਿਤਾ ਪਰਮਾਤਮਾ ਜੀ ਚਾਹੁਣ ਤਾਂ ਕੁਝ ਵੀ ਕਰ ਸਕਦੇ ਆ। ਜਦੋਂ ਇਹ ਹੋਂਦ ਨੂੰ ਅਹਿਸਾਸ ਕਰਾਂਗੇ, ਮਹਿਸੂਸ ਕਰਾਂਗੇ, ਤਾਂ ਸਾਡਾ ਭਰੋਸਾ ਆਪਣੇ ਆਪ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਉੱਤੇ ਵਧੇਗਾ। ਜਦੋਂ ਭਰੋਸੇ ਦੇ ਨਾਲ ਅਰਦਾਸ ਬੇਨਤੀ ਕਰਾਂਗੇ ਤਾਂ ਸਾਡੀ ਉਹ ਅਰਦਾਸ ਬੇਨਤੀ ਜ਼ਰੂਰ ਪੂਰੀ ਹੋਵੇਗੀ। ਸੋ ਸੰਗਤ ਜੀ, ਹਰ ਰੋਜ਼ ਆਪਣੇ ਪਰਮਪਿਤਾ ਪਰਮਾਤਮਾ ਨੂੰ ਯਾਦ ਕਰਨਾ ਹੈ, ਉਹਨਾਂ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ। ਪਰਮਾਤਮਾ ਦਾ ਨਾਮ ਜਪਦਿਆਂ ਸਾਰ ਹੀ ਸਾਡੇ ਮਨ ਦੀ ਨੈਗੇਟਿਵਿਟੀ, ਨਿਰਾਸ਼ਾ ਦੂਰ ਹੋ ਜਾਂਦੀ ਆ। ਜਦੋਂ ਆਪਾਂ ਅਰਦਾਸ ਬੇਨਤੀ ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਕਰ ਦਿੰਨੇ ਆ ਨਾ, ਮਨ ਦੇ ਵਿੱਚ ਭਰੋਸਾ ਬਣ ਜਾਂਦਾ ਹੈ ਕਿ ਹੁਣ ਮੇਰੇ ਨਾਲ ਇੱਕ ਪਾਵਰ ਕੰਮ ਕਰ ਰਹੀ ਆ, ਤੇ ਇਹ ਭਰੋਸਾ ਹੀ ਸਾਡੀ ਨੈਗੇਟਿਵਿਟੀ ਨੂੰ ਦੂਰ ਕਰਦਾ ਹੈ। ਫਿਰ ਅਸੀਂ ਪੂਰੇ ਵਿਸ਼ਵਾਸ ਦੇ ਨਾਲ ਆਪਣਾ ਕੰਮ ਕਰ ਸਕਦੇ ਹਾਂ। ਫਿਰ ਘਰੋਂ ਬਾਹਰ ਜਾਣ ਲੱਗਿਆ ਇਹ ਵਿਸ਼ਵਾਸ ਨਾਲ ਹੋਵੇ ਗੁਰੂ ਸਾਹਿਬ ਜੀ, ਤਾਂ ਫਿਰ ਹਰ ਕੰਮ ਦੇ ਵਿੱਚ ਸਫਲਤਾ ਮਿਲਦੀ ਆ। ਸੋ ਸੰਗਤ ਜੀ, ਹਰ ਰੋਜ਼ ਸਵੇਰੇ ਉੱਠ ਕੇ ਨਾਮ ਜਪਣਾ ਹੈ ਅਤੇ ਜਦੋਂ ਘਰੋਂ ਬਾਹਰ ਨਿਕਲਣਾ ਹੈ, ਕਿਸੇ ਵੀ ਕੰਮ ਤੇ ਜਾਣਾ ਹੈ, ਆਪਣੇ ਗੁਰੂ ਸਾਹਿਬ ਜੀ ਦੀ ਆਗਿਆ, ਉਹਨਾਂ ਦਾ ਆਸ਼ੀਰਵਾਦ ਲੈ ਕੇ ਜਾਣਾ ਹੈ। ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਜਾਣਾ ਵੀ ਪਾਤਸ਼ਾਹ, ਜੋ ਕੰਮ ਤੁਹਾਨੂੰ ਭਾਉਂਦਾ ਹੈ ਉਹੀ ਮੇਰੇ ਤੋਂ ਕਰਵਾਇਓ, ਨੇਕ ਕੰਮ ਮੇਰੇ ਤੋਂ ਕਰਵਾਇਓ। ਮਨ ਦੇ ਵਿੱਚੋਂ ਈਰਖਾ, ਹੰਕਾਰ, ਇਹ ਸਭ ਚੀਜ਼ਾਂ ਕੱਢ ਦੇਣੀਆਂ, ਕਿਉਂਕਿ ਇਹ ਚੀਜ਼ਾਂ ਸਾਡਾ ਹੀ ਕਿਉਂਕਿ ਇਹ ਚੀਜ਼ਾਂ ਸਾਡਾ ਹੀ ਨੁਕਸਾਨ ਕਰਦੀਆਂ ਨੇ। ਜਿੰਨਾ ਹੀ ਮਨ ਈਰਖਾ ਵਸ ਪਿਆ ਰਹਿੰਦਾ ਹੈ ਨਾ, ਉਨਾ ਹੀ ਆਪਾਂ ਆਪਣੇ ਕੰਮਾਂ ਵੱਲ ਧਿਆਨ ਨਹੀਂ ਦੇ ਪਾਉਂਦੇ। ਤਾਂ ਜੋ ਵੀ ਕਿਰਤ ਮਾਲਕ ਨੇ ਬਖਸ਼ੀ ਹੈ, ਉਹਦਾ ਸ਼ੁਕਰਾਨਾ ਕਰਕੇ ਉਹਨੂੰ ਕਰਨਾ ਹੈ। ਕਦੇ ਵੀ ਕਾਹਲੇ ਨਹੀਂ ਪੈਣਾ ਚਾਹੀਦਾ। ਪਹਿਲਾਂ ਆਪਾਂ ਪਰਮਪਿਤਾ ਪਰਮਾਤਮਾ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਹਾਂ ਕਿ ਪਰਮਾਤਮਾ ਸਾਨੂੰ ਕੰਮ ਧੰਦਾ ਕਾਰੋਬਾਰ ਬਖਸ਼ੋ। ਜਦੋਂ ਕਾਰੋਬਾਰ, ਕੋਈ ਕੰਮ ਧੰਦਾ, ਕਿਰਤ ਕਰਨ ਨੂੰ ਮਿਲ ਜਾਂਦੀ ਆ, ਫਿਰ ਕੁਝ ਲੋਕ ਆਪਣੀ ਕਿਰਤ ਨੂੰ ਬੋਝ ਸਮਝ ਕੇ ਕਰਨਾ ਸ਼ੁਰੂ ਕਰਦੇ ਨੇ, ਉਹਨੂੰ ਬੋਝ ਬਣਾ ਲੈਂਦੇ। ਪਰ ਨਹੀਂ, ਬੋਝ ਬਣਾ ਕੇ ਨਹੀਂ ਕਰਨਾ। ਜਿੰਨਾ ਹੀ ਆਪਾਂ ਆਪਣੇ ਕੰਮਾਂ ਕਾਰਾਂ ਨੂੰ ਖੁਸ਼ੀ-ਖੁਸ਼ੀ ਚਾਅ ਦੇ ਨਾਲ ਕਰਾਂਗੇ, ਉਨਾ ਹੀ ਸਾਨੂੰ ਸਫਲਤਾ ਮਿਲੇਗੀ। ਆਪਣੇ ਹੱਥ ਵੱਸ ਆ ਇਮਾਨਦਾਰੀ ਦੇ ਨਾਲ ਮਿਹਨਤ ਕਰਨੀ, ਰੱਜ ਕੇ ਮਿਹਨਤ ਕਰਨੀ ਆ, ਤੇ ਮਿਹਨਤ ਨੂੰ ਫਲ ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਲਾਉਂਦੇ ਨੇ। ਜਦੋਂ ਮਿਹਨਤ ਦੇ ਨਾਲ ਗੁਰੂ ਸਾਹਿਬ ਜੀ ਦੀ ਰਹਿਮਤ ਮਿਲ ਜਾਵੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਮਿਲਦੀ ਹੈ। ਫਿਰ ਲੱਗਦੇ ਨੇ ਉਹ ਮਿਹਨਤ ਨੂੰ ਰੰਗ ਭਾਗ।